ਸੁਪਾਲ ਸਿੰਘ ਖੈਰਾ ਦੇ ਨਾਲ ਜੁੜੀ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਆ ਤੇ ਦੱਸਦੀ ਹੈ ਕਿ ਉਹਨਾਂ ਨੇ ਸਰਕਾਰ ਦੇ ਉੱਤੇ ਮੋੜ ਤੋਂ ਪਲਟਵਾਰ ਕੀਤਾ ਤੇ ਉਹਨਾਂ ਦਾ ਕਹਿਣਾ ਹੈ ਕਿ ਸਰਕਾਰ ਆਪਣੀਆਂ ਹਰਕਤਾਂ ਦੇ ਉੱਤੇ ਮੋੜ ਤੋਂ ਉਤਰ ਆਈ ਹੈ ਤੇ ਕੁਝ ਅਫਵਾਹਾਂ ਜਿਹੜੀਆਂ ਕਿ ਫਲਾਈਆਂ ਜਾ ਰਹੀਆਂ ਨੇ ਤੇ ਜਿਸ ਦੇ ਤਹਿਤ ਉਹਨਾਂ ਨੇ ਜਿਹੜਾ ਹੈ ਕਿ ਵੱਡੇ ਘਟਾਲੇ ਨੂੰ ਲੈ ਕੇ ਵੀ ਪਰਦਾ ਫਾਸ਼ ਕੀਤਾ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ 144 ਗੱਡੀਆਂ ਨੂੰ ਲੈ ਕੇ ਹਜੇ ਤੱਕ ਕਿਸੇ ਵੀ ਆਮ ਆਦਮੀ ਪਾਰਟੀ ਦੇ ਲੀਡਰ ਅਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜਵਾਬ ਨਹੀਂ ਦਿੱਤਾ ਤੇ ਦੂਜੇ ਪਾਸੇ ਹੁਣ ਉਹਨਾਂ ਨੇ ਤੋ ਜਿਹੜਾ ਕਿ ਵੱਡਾ ਪਰਦਾ ਫਾਸ਼ਾ ਜਿਹੜਾ ਕਿ ਆਮ ਆਦਮੀ ਪਾਰਟੀ ਦਾ ਮੋੜ ਤੋਂ ਕੀਤਾ ਹੈ ਹੋਰ ਕੀ ਕੁਝ ਕਹਿਣਾ ਸੁਖਪਾਲ ਸਿੰਘ ਖੈਰਾ ਦਾ ਆਓ ਤੁਹਾਨੂੰ ਸੁਣਾਉਨੇ ਆ ਦੋਸਤੋ ਪਿਛਲੇ ਕੁਝ ਦਿਨਾਂ ਦਾ ਘਟਨਾਕ੍ਰਮ ਤੁਸੀਂ ਅੱਛੀ ਤਰ੍ਹਾਂ ਜਾਣਦੇ ਹੋ ਕਿ ਕਿਵੇਂ ਸਰਕਾਰ ਆਪਣੇ ਵਿਰੋਧੀਆਂ ਤੇ ਲਗਾਤਾਰ ਪਿਛਲੇ ਸਾਢੇ ਤਿੰਨ ਸਾਲ ਤੋਂ ਝੂਠੇ ਮੁਕੱਦਮੇ ਜਿਹੜਾ ਬੋਲਦਾ ਕੋਈ ਵੀ ਚਾਹੇ ਆਪੋਜੀਸ਼ਨ ਪਾਰਟੀਆਂ ਨੇ ਚਾਹੇ ਉਹ ਕੋਈ ਕਾਂਗਰਸ ਦੇ ਲੀਡਰਸ ਨੇ ਆਕਾਲੀ ਦਲ ਦੇ ਲੀਡਰਸ ਨੇ ਇਥੋਂ ਤੱਕ ਕਿ ਪੰਜਾਬ ਦੇ ਵਿੱਚ ਬਦਲਾਖੋਦੀ ਦੀ ਨੌਬਤ ਇੱਥੇ ਤਾਈਂ ਆ ਗਈ ਕਿ ਮਾਲਵਿੰਦਰ ਸਿੰਘ ਮਾਲੀ ਵਰਗੇ ਈਵਨ ਭਾਨੇ ਸਿੱਧੂ ਵਰਗੇ ਜਿਹੜੇ ਲੜਾਈ ਲੜਦੇ ਸੀ ਟਰੈਵਲ ਏਜੰਸੀ ਜਾਂ ਹੋਰ ਬਹੁਤ ਸਾਰੇ ਕਾਰਕੁਨ ਜਿਹੜੇ ਸਿੱਗੇ ਐਕਟੀਵਿਸਟ ਸੀ ਉਹਨਾਂ ਨੂੰ ਵੀ ਬਖਸ਼ਿਆ ਨਹੀਂ ਗਿਆ ਔਰ ਇੱਕ ਪਰਚਾ ਨਹੀਂ ਹੋਇਆ ਮਲਟੀਪਲ ਪਰਚੇ ਹੋਏ ਮੇਰੇ ਤੇ ਤੁਸੀਂ ਸਾਰੇ ਜਾਣਦੇ ਕਿ ਪੰਜ ਕੇਸਿਸ ਰਜਿਸਟਰ ਕੀਤੇ ਜਿਸ ਦਿਨ ਮੈਨੂੰ ਐਨਡੀਪੀਐਸ ਚ ਬੇਲ ਮਿਲਣੀ ਸੀ ਉਹ ਤੋਂ ਪੰਜਵਾਂ ਮੁਕਦਮਾ ਸੁਭਾਨਪੁਰ ਪੁਲਿਸ ਸਟੇਸ਼ਨ ਤੜਕੇ 2 ਵਜੇ ਖੁੱਲਿਆ 2 ਵਜੇ ਦੀ ਐਫਆਈਆਰ ਦਰਜ ਕਰਕੇ ਕੁਝ ਸਮਾਂ ਮੈਨੂੰ ਅੰਦਰ ਹੋ ਰਿਹਾ ਆ ਪਿਛਲੇ ਦਿਨਾਂ ਚ ਇੱਕ ਵਾਰ ਫਿਰ ਇਹਨਾਂ ਦੀ ਕੋਸ਼ਿਸ਼ ਸੀ ਕਿ ਕਿਸੇ ਤਰੀਕੇ ਨਾਲ ਮੈਨੂੰ ਹੋਰ ਉਲਝਾਇਆ ਜਾਵੇ ਤੇ ਕੱਲ ਮਾਨਯੋਗ ਹਾਈ ਕੋਰਟ ਨੇ ਇੱਕ ਬੜਾ ਰੀਜ਼ਨੇਬਲ ਅੱਛਾ ਆਰਡਰ ਪਾਸ ਕੀਤਾ ਸਾਡੇ ਹੱਕ ਵਿੱਚ ਜਿੱਥੇ ਸਰਕਾਰ ਕੋ ਕੁਹਵਾ ਲਿਆ ਉਹਨਾਂ ਨੇ ਕਿ ਅਸੀਂ ਡੀਏ ਦੀ ਇੱਕ ਜਾਂਚ ਤਾਂ ਕਰ ਰਹੇ ਹਾਂ 2024 ਦੀ ਲੇਕਿਨ ਇਹਨਾਂ ਦੇ ਖਿਲਾਫ ਕੋਈ ਸਾਡੇ ਕੋਲ ਸਬੂਤ ਜਾਂ ਕੋਈ ਅਰੈਸਟ ਕਰਨ ਦਾ ਕੋਈ ਸਾਡੇ ਕੋਲ ਇਸ ਵਕਤ ਕੋਈ ਪ੍ਰੋਗਰਾਮ ਨਹੀਂ ਕਰ ਚਲੋ ਉਹ ਇੱਕ ਪਾਸੇ ਹੋ ਗਈ ਗੱਲ ਮੈਂ ਪੁੱਛਣਾ ਚਾਹਣਾ ਕਿ ਵਿਰੋਧੀਆਂ ਤੇ ਤਾਂ ਧੜਾ ਧੜ ਪੱਚੇ ਪਹਿਲਾਂ ਇਹ ਦੱਸੋ ਜਿਹੜਾ 144 ਟਾਇota ਹਾਈਲਕਸ ਗੱਡੀਆਂ ਦਾ ਮਸਲਾ ਅਸੀਂ ਪਬਲਿਕ ਡੋਮੇਨ 'ਚ ਲੈ ਕੇ ਆਏ ਹੁਣ ਤਾਂ ਮੇਰੇ ਖਿਆਲ ਆ ਕਿ ਲਗਭਗ 15 ਦਿਨ ਤੋਂ ਉੱਤੇ ਹੋ ਗਏ ਨੇ ਉਹਦਾ ਅੱਜ ਤੱਕ ਭਗਵੰਤਪານ ਦੀ ਸਰਕਾਰ ਨੇ ਕਿਸੇ ਮੰਤਰੀ ਸੰਤਰੀ ਨੇ ਰੋਜ਼ ਤਿੰਨ ਤਿੰਨ ਵਾਰੀ ਬੈਠਦੇ ਨੇ ਮੀਡੀਆ ਦੇ ਸਾਹਮਣੇ ਪ੍ਰੈਸ ਕਾਨਫਰੰਸ ਕਰਦੇ ਨੇ ਕਿਸੇ ਨੇ ਅੱਜ ਤੱਕ ਆਪਣਾ ਮੂੰਹ ਨਹੀਂ ਖੋਲਿਆ ਮਤਲਬ ਡਿਨਾਈ ਵੀ ਨਹੀਂ ਕੀਤਾ ਕਿ ਅਸੀਂ ਨਹੀਂ ਕੀਤਾ ਜੀ ਇਹ ਤਾਂ ਗਲਤ ਇਲਜ਼ਾਮ ਲਾ ਰਹੇ ਇਹ ਵੀ ਡਿਨਾਈਲ ਵੀ ਨਹੀਂ ਕੀਤਾ ਇਹਦਾ ਮਤਲਬ ਹੈ ਕਿ ਟਾਇota ਹਾਈਲੈਕਸ ਵਿੱਚ 144 ਗੱਡੀਆਂ 'ਚ ਘੱਟੋ-ਘੱਟ 15 ਤੋਂ ਲੈ ਕੇ 21 ਕਰੋੜ ਰੁਪਏ ਦਾ ਕਮਿਸ਼ਨ ਖਾਦਾ ਗਿਆ ਵਾ ਤੁਸੀਂ ਸਾਰੇ ਜਾਣਦੇ ਹੋ ਆਪਾਂ ਕਾਫੀ ਤੱਤ ਪੇਸ਼ ਕੀਤੇ ਬਿੱਲ ਦਿਖਾਤੇ ਜਦੋਂ ਸਧਾਰਨ ਬੰਦਾ ਕੋਈ ਟਾਇota ਹਾਈਲੈਕਸ ਦੀ ਗੱਡੀ ਲੈਣ ਜਾਂਦਾ ਆ ਪਿਕਅਪ ਟਰੱਕ ਦੀ ਤੇ ਉਹਨੂੰ 10 ਤੋਂ ਲੈ ਕੇ 15 ਲੱਖ ਰੁਪਏ ਤੱਕ ਡਿਸਕਾਊਂਟ ਦਿੰਦਾ ਮੈਂ ਆਪਣੇ ਬਾ ਆਪਣੇ ਨਾਮ ਤੇ ਵੀ ਬਿੱਲ ਕਟਵਾ ਕੇ ਦੇਖ ਲਿਆ ਲੇਕਿਨ ਜਦੋਂ ਸਰਕਾਰ ਲੈਂਦੀ 144 ਗੱਡੀਆਂ ਇਹਨਾਂ ਨੂੰ ਤਾਂ ਘੱਟੋ ਘੱਟ 20 ਲੱਖ ਰੁਪਏ ਗੱਡੀ ਦਾ ਰਿਬੇਟ ਮਿਲਣਾ ਚਾਹੀਦਾ ਸੀ ਜੇ 15 ਲੱਖ ਰੁਪਏ ਦੇ ਹਿਸਾਬ ਨਾਲ ਵੀ ਕਮਿਸ਼ਨ ਇਹਨਾਂ ਨੇ ਖਾਦਾ ਵਾਪਸ ਕਿੱਕ ਪੈਕ ਲਿੱਤੀ ਆ ਪੈਸੇ ਪੂਰੇ ਦੇ ਦਿੱਤੇ ਟਿਓਟਾ ਨੂੰ ਬਾਅਦ ਚ ਕੈਸ਼ ਦੇ ਵਿੱਚ ਇਹ ਕਮਿਸ਼ਨ ਵਾਪਸ ਲਿਆ ਤਾਂ ਇਹ 21 ਕਰੋੜ ਰੁਪਈਆ ਪੰਜਾਬ ਸਰਕਾਰ ਦਾ ਤੁਹਾਡੇ ਲੋਕਾਂ ਦੇ ਖਜ਼ਾਨੇ ਦਾ ਪੈਸਾ ਬਣਦਾ ਵਾ ਲੇਕਿਨ 2 ਹਫ਼ਤਿਆਂ ਤੋਂ ਨਾ ਚੀਫ ਮਿਨਿਸਟਰ ਬੋਲਿਆ ਨਾ ਇਹਨਾਂ ਦੇ ਸੀਐਮਓ ਦੇ ਚੀਫ ਮਿਨਿਸਟਰ ਆਫਿਸ ਚੋਂ ਕੋ ਬੋਲਿਆ DGP ਪੰਜਾਬ ਪੁਲਿਸ ਦੇ ਨਾਮ ਤੇ ਬਿਲਿੰਗ ਆ। ਨਾ DGP ਦੇ ਆਫਿਸ ਚ ਕਿਸੇ ਨੇ ਡਿਨਾਈ ਵੀ ਨਹੀਂ ਕੀਤਾ ਕਿ ਨਹੀਂ ਨਹੀਂ ਜੀ ਇਹ ਕਿ ਕਿਸੇ ਤਰ੍ਹਾਂ ਦਾ ਕੋਈ ਇਹਦੇ ਸਾਡਾ ਲੈਣ ਦੇਣ ਨਹੀਂਗਾ ਤੇ ਜਦੋਂ ਲੋਕ ਅੰਡਰਸਟੂਡ ਆ ਕਿ ਇਹ ਪੈਸੇ ਤੁਸੀਂ ਸ਼ਰੇਮ ਖਾਦੇ ਨੇ। ਔਰ ਇੱਥੇ ਹੀ ਬਸ ਨਹੀਂ। ਮੈਂ ਰਿਸਰਚ ਕਰ ਰਿਆ ਵਾਂ ਜਿਹੜਾ ਬਲਤੇਜ ਬੰਨੂ ਜਿਹੜਾ ਇੱਕ ਉਹਨਾਂ ਦਾ ਆਕੌਤੀ মিডিਆ ਐਡਵਾਈਜ਼ਰ ਜਿਹੜਾ ਪਹਿਲਾਂ ਰੀਪ ਦੇ ਮਾਮਲੇ ਵਿੱਚ ਗ੍ਰਿਫਤਾਰ ਕੀਤਾ ਸੀ ਪਟਿਆਲਾ ਪੁਲਿਸ ਨੇ ਜੇਲ੍ਹ ਕੱਤੀ ਹੈ ਇਸਨੇ ਜਿਹੜੇ ਦੂਜਿਆਂ ਨੂੰ ਤੰਸਕਾਸਤੇ ਨੇ ਡਰਗ ਮਾਫੀਆ ਦਾ ਦਸ ਦਿਨ ਹਾਲਾਂਕਿ ਇਹਨਾਂ ਦੇ ਜਿਹੜੇ ਪਿਤਾਜੀ ਨੇ ਕੇਚਰੀਵਾਲ ਔਰ ਮਨੀਸ਼ ਸੋਡਿਆ ਮਨੀ ਪਿਤਾਜੀ ਇਹ ਸਾਰੇ ਵੀ ਤਾਂ ਸ਼ਰਾਬ ਘੁਟਾਲੇ ਵਿੱਚ 2-2000 ਕਰੋੜ ਦੇ ਘੁਟਾਲਿਆਂ ਵਿੱਚ ਡੇਡ-ਡੇ ਸਾਲ ਜੇਲਾਂ ਕੱਟੀਆਂ ਉਹਨਾਂ ਨੂੰ ਤਾਂ ਤੁਸੀਂ ਡਰੱਗ ਮਾਫੀਆ ਨਹੀਂ ਕਹਿੰਦੇ ਦੂਜੇ ਆਪਣੇ ਵਿਰੋਧੀਆਂ ਨੂੰ ਜਿਹੜੇ 9 ਸਾਲ ਪੁਰਾਣੇ ਝੂਠੇ ਮੁਕਦਮੇ 'ਚ ਜਿਹੜਾ ਜਿਹੜੀ ਟ੍ਰਾਇਲ ਮੇਰੀ ਸੁਪਰੀਮ ਕੋਰ ਆਨਰੇਬਲ ਸੁਪਰੀਮ ਕੋਰਟ ਆਫ ਇੰਡੀਆ ਨੇ ਜੂਨ 2024 ਦੀ ਸਟੇ ਕੀਤੀ ਹੋਈ ਆ ਮੈਂ ਕਿਸੇ ਤਰ੍ਹਾਂ ਦਾ ਉਹਦੇ 'ਚ ਗੁਨਾਹਗਾਰ ਨਹੀਂ ਅੱਜ ਦੀ ਡੇਟ 'ਚ ਉਹ ਸਟੇਡ ਹੈ ਮੁਕਦਮਾ ਸੁਪਰੀਮ ਕੋਰਟ ਨੇ ਉਸ ਦੀ ਸਾਰੀ ਪ੍ਰੋਸੀਡਿੰਗਸ ਫਾਜ਼ਿਲਕਾ ਕੋਰਟ ਵਿੱਚ ਸਟੇ ਕੀਤੀਆਂ ਹੋਈਆਂ ਪਰ ਫਿਰ ਵੀ ਸਾਨੂੰ ਡਰਗ ਮਾਫੀ ਗਈ ਜਾਂਦੇ ਤੇ ਆਪਣੇ ਜਿਹੜੇ ਇਹਨਾਂ ਦੇ ਖੋਤੀ ਜਿਹੜੇ ਦਿੱਲੀ ਦੇ ਆਕਾ ਨੇ ਕੇਜਰੀਵਾਲ ਤੇ ਸਸੂਡੀਆਂ 2-2000 ਕਰੋੜ ਰੁਪਏ ਦੇ ਸ਼ਰਾਬ ਘੁਟਾਲਾ ਸ਼ਰਾਬ ਡਰਗਿੰਗ ਉਹਦੇ ਬਾਰੇ ਕੋਈ ਆ ਮੈਂ ਬਲਦੇਜ ਪੰਨੂ ਨੂੰ ਕਹਿਣਾ ਚਾਹੁੰਦਾ